ਹਾਂਜੀ ਭਾਜੀ, ਫਤਿਹ ਸਿੰਘ ਜੀ, ਹੈਲੋ ਫਤਿਹ ਓਏ, ਫਤਿਹ, ਹਰਫਤਿਹ ਓਏ, ਕਿੱਥੇ ਘੁੰਮੀ ਕਰਨ ਡਿਆ, ਕਿੱਥੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ, ਕਿਵੇਂ ਸਾਰੇ ਠੀਕ ਠਾਕ, ਵਧੀਆ? ਆਓ ਕਰਦੇ ਆਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਚੱਲੇ ਆ ਮਾਰਕੀਟ ਤੇ ਮੈਂ ਕਿਹਾ ਇਹ ਕਹਿੰਦੇ ਮੀਟਰ ਲੱਗਾ ਤੇ ਮੈਂ ਕਿਹਾ ਮੈਨੂੰ ਕੁਝ ਖਵਾ ਪਿਆ ਲਿਆਓ। ਤੇ ਸਾਡੀ ਸਲਾਹ ਬਣ ਗਈ, ਮੈਂ ਕਿਹਾ ਚੱਲਾਂਗੇ। ਨਾਲੇ ਹਰਫਤਿਹ ਵੀ ਕਹਿੰਦਾ ਕਿ ਮੈਂ ਵੀ ਜਾਣਾ, ਕੁਝ ਖਾਣਾ ਆ। ਤੇ ਮੈਂ ਕਿਹਾ ਚਲੋ ਖਵਾ ਲਿਆਉਂਦੇ ਮਾਂ ਪੁੱਤ ਦਾ। ਪੁੱਤ ਦਾ ਬਹਾਨਾ ਤੇ ਚੱਲ ਮੈਨੂੰ ਵੀ ਮਿਲ ਜੂ ਪੁੱਤ ਦੇ ਬਹਾਨੇ ਕੁਝ ਖਾਣ ਨੂੰ, ਹਨਾ ਵੀ? ਹਨਾ ਵੀ ਹਰਫਤਿਹ, ਮਿਲ ਜੂਗਾ ਖਾਣ ਨੂੰ ਸੋਹਣੇ ਨੂੰ? ਮੈਨੂੰ ਵੀ ਚੀਜ਼ੀ ਦਵੋਗੇ? ਸਤਿ ਸ਼੍ਰੀ ਅਕਾਲ ਕਹਿ ਦਿਓ ਸਾਰਿਆਂ ਨੂੰ, ਕਹਿ ਸਤਿ ਸ਼੍ਰੀ ਅਕਾਲ ਜੀ। ਚਲੋ ਫਿਰ ਜਲਦੀ ਕਰੋ, ਚੱਲੀਏ। ਉੱਠ ਜੋ, ਇਹ ਨਹੀਂ ਹੁਣ ਉੱਠਣ ਡਿਆ, ਇਹਨੂੰ ਤੁਸੀਂ ਚੁੱਕੋ, ਮੈਂ ਨਹੀਂ ਚੁੱਕਣਾ, ਸਤਾਉਂਦਾ ਮੈਨੂੰ ਬੜਾ। ਚੁੱਕੋ। ਫਤਿਹ, ਆ ਜਾਓ।
ਮੰਮੀ ਕਹਿੰਦੀ ਮੈਂ ਚੁੱਕਣਾ ਨਹੀਂ ਆ। ਹੈਂ ਫਤਿਹ, ਮੈਂ ਚੁੱਕਣਾ ਨਹੀਂ ਆ।
ਜੀ ਆਪਾਂ ਹੁਣ ਚੱਲ ਪਏ ਆਂ। ਚੱਲ ਪਏ ਤੇ ਕਦੋਂ ਦੇ ਘਰੇ, ਰਸਤੇ ਵਿੱਚ ਕਿਤੇ ਰੁਕ ਗਏ, ਆਪਣੇ ਮਤਲਬ ਫਰੈਂਡ ਵੱਲ ਰੁਕ ਗਏ, ਗੱਲਾਂ ਬਾਤਾਂ ਕੀਤੀਆਂ, ਦੁੱਖੜੇ ਫਰੋਲੇ ਉਹਦੇ ਨਾਲ। ਕਿੰਨੇ ਕਿੰਨੇ ਦਿਨ ਹੋ ਗਏ ਮਿਲੇ ਨਹੀਂ ਨਾ। ਚਲੋ ਮਿਲਣਾ ਗਿਲਣਾ ਵੀ ਚਾਹੀਦਾ ਵਾ।
ਯਾਰਾਂ ਦੋਸਤਾਂ ਨੂੰ ਮਿਲਣਾ ਪੈਂਦਾ ਵਾ।
ਕਾਫੀ ਹਨੇਰਾ ਹੋ ਗਿਆ ਆ। ਹਾਂ, ਹਾਂ।
8 ਵੱਜ ਗਏ, ਦਿਨ ਵੇਲਾ ਕਿੰਨਾ।
ਤੇ ਹੁਣ ਕੁਝ ਨਾ ਕੁਝ ਲਵਾਂਗੇ ਤੇ ਖਾਵਾਂਗੇ ਵੀ ਕੁਝ। ਟਾਈਮ ਹੋ ਗਿਆ ਆ ਸਵੇਰ ਦਾ। ਮੈਂ ਤਾਂ ਫੁਲਕੇ ਲਾ ਲਏ ਹੋਏ ਆ, ਸਬਜ਼ੀ ਕੱਟੀ ਹੋਈ, ਬੈਂਗਣ, ਆਲੂ, ਪਿਆਜ਼ ਵੀ ਛਿੱਲੇ ਹੋਏ ਆ। ਤੇ ਇਹ ਲੈਣ ਗਏ ਪਲਾਟ ਚੋਂ ਮਿਰਚਾਂ, ਪਿਓ ਪੁੱਤ ਗਏ ਲੈਣ, ਹਲੇ ਤੱਕ ਨਹੀਂ ਆਏ ਵੀ। ਤੇ ਮੈਂ ਆਉਂਦਿਆਂ ਨੂੰ ਫੁਲਕੇ ਵੀ ਲਾ ਲਾਂ ਲੱਗੀ ਆਂ, ਇਹਨਾਂ ਨੂੰ ਉਡੀਕਦੀ ਪਈ ਆਂ। ਸਬਜ਼ੀ ਤੇ ਮੈਂ ਕਾਫੀ ਟਾਈਮ ਦੀ ਕੱਟੀ ਹੋਈ ਤੇ ਮਿਰਚਾਂ ਦੀ ਬਸ ਗੱਲ ਹੀ ਨਹੀਂ, ਤੇ ਪਹਿਲਾਂ ਤੜਕਾ ਲਗਾ ਲੈਣਾ ਸੀ ਸਬਜ਼ੀ ਨੂੰ। ਬਾਹਰ ਰੇਨੂ ਕੱਪੜੇ ਧੋਂਦੀ ਪਈ ਆ, ਹੁਣੇ ਆਈ ਸੀਗੀ ਤੇ ਉਹ ਕੱਪੜੇ ਧੋਂਦੀ ਪਈ ਆ, ਕਿਉਂਕਿ ਰੋਜ਼ ਆ ਜਾਂਦੀ ਹੈ, ਕੱਪੜੇ ਧੋ ਦਿੰਦੀ ਹੈ ਟਾਈਮ ਨਾਲ ਆਣ ਕੇ, 8-9 ਵਜੇ ਆ ਜਾਂਦੀ ਹੈ।
ਲੈ, ਇੱਧਰ ਡੈਡੀ ਜੀ ਬੜਾ ਖੁਸ਼ ਰਹਿੰਦਾ ਜੇ ਕਿ ਮੈਨੂੰ ਖਿਲਾਰੋ ਬਸ ਤੇ ਜਾਂ ਮੈਨੂੰ ਘੁਮਾਓ।
ਮੈਂ ਕਿਹਾ ਦੀਪੂ ਕਹਿੰਦਾ ਇਹਨੂੰ ਗੈਸ ਤੇ ਕਰਨਾ, ਗੈਸ ਤੇ ਕਰਨਾ, ਇਹਨੂੰ ਕਿੱਦਾਂ ਕਰਨਾ?
ਗੈਸ ਤੇ ਗਰਮ ਹੀ ਕਰਨਾ ਦਾ।
ਅਗਲਾ ਤੇ
ਅਗਲਾ ਹਿੱਸਾ ਲਾਲ ਸੁਰਖ ਹੋ ਗਿਆ, ਮੁੜ ਕੇ ਉਹਨੂੰ ਫਿਰ ਉਂਝ ਹੀ ਠੰਡਿਆਂ ਕਰ ਦੇਣਾ। ਠੰਡਿਆਂ ਕਰਕੇ ਤੇ ਕਾਗਜ਼ੀ ਉਂਝ ਫੇਰ ਦੇਣਾ, ਬੜਾ ਵਧੀਆ ਹੋ ਜਾਂਦਾ।
ਮਿਰਚਾਂ ਦਾ ਕੀ ਡੈਡੀ ਜੀ ਕਹਿੰਦੇ ਅਚਾਰ? ਆਹੋ, ਇਹ ਖਾ ਲੈਂਦੇ ਥੋੜ੍ਹਾ ਜਿਹਾ।
ਚਾਰ ਮੈਂ
ਕੋਈ ਇਹ ਚ ਰਬੜ ਰੁਬੜ ਨਾ ਸੜ ਜੂਗੀ?
ਹੈਂ?
ਇਹ 'ਚ ਕੋਈ ਰਬੜ ਰੁਬੜ
ਕੁਛ ਨਹੀਂ ਸੜਦਾ, ਕੁਛ ਨਹੀਂ ਸੜਦਾ। ਲਾਲ ਸੁਰਖ ਕਰ ਦੇਣਾ, ਕੁਛ ਨਹੀਂ ਹੈਗਾ।
ਫਤਿਹ ਬਾਏ। ਅੱਜ ਕਿੰਨਾ ਮੈਨੂੰ ਪਤਾ ਲੱਗ ਗਿਆ ਮੇਰੇ ਪੁੱਤ ਨੂੰ ਕਿੰਨਾ ਫਿਕਰ, ਮਿਰਚਾਂ ਲੈ ਕੇ ਆਇਆ। ਇੱਧਰ ਧਰੀ ਜੇ ਚਾਹ, ਮੈਂ ਕਿਹਾ ਡੈਡੀ ਜੀ ਆਏ, ਚਾਹ ਬਣਾ ਲੈ।
ਆਹ ਹੋ ਗਿਆ ਖਰਾਬ ਮੋਟਰਸਾਈਕਲ ਦਾ ਪਲੱਗ। ਆਂਹਦੇ ਗਰਮ ਕਰਕੇ
ਵਿੱਚੇ ਪਲੱਗ ਵਿਖਾਈ ਜਾਂਦੇ।
ਸਹੀ ਗੱਲ, ਵਿੱਚ ਆਂਹਦੇ ਖਰਾਬ।
ਲਾਲ ਸੁਰਖ ਕਰਕੇ ਮੁੜ ਕੇ ਚੱਲ ਜਾਣਾ।
ਇੱਧਰ ਆਈ ਰੇਨੂ, ਹੁਣੇ ਆਈ ਆ। ਅੱਜ ਇਹਨੇ ਲੇਟ ਕਰਤਾ ਕੰਮ। ਕਰਤੀ ਨਾ ਬੰਦ, ਅੱਧੇ ਰਹਿ ਗਏ ਈ ਹੁਣ ਫਿਰ। ਰੇਨੂ ਨੇ ਜਾਣ ਕੇ ਕਰਤੀ ਬੰਦ ਲਾਈਟ। ਲਓ ਜੀ, ਆਪਾਂ ਆ ਗਏ ਆਂ ਘਰੇ, ਹੁਣੇ ਹੀ ਆਏ ਆਂ, ਧੁੱਪੇ ਫਿਰ ਤੁਰ ਕੇ ਆ ਗਏ ਆਂ। 6 ਵੱਜ ਗਏ ਤੇ ਮੰਮੀ ਜੀ ਦਾ ਗਏ ਸੀ ਪਤਾ ਲੈਣ ਘਰੇ, ਮੰਮੀ ਠੀਕ ਨਹੀਂ ਸੀ, ਤਬੀਅਤ ਉਹਨਾਂ ਦੀ ਠੀਕ ਨਹੀਂ, ਕਿੰਨੇ ਦਿਨ ਹੋ ਗਏ, ਪਹਿਲਾਂ ਹੋਸਪਿਟਲ ਐਡਮਿਟ ਰਹੇ ਤੇ ਹੁਣ ਕੱਲ੍ਹ ਤੋਂ ਘਰੇ ਲੱਗ ਰਹੀਆਂ ਉਹਨਾਂ ਨੇ ਡਰਿਪ ਤੇ ਟੈਨਸ਼ਨ ਬੜੀ ਲੈਂਦੇ ਆ। ਤੇ ਮੈਂ ਘਰੇ ਗਈ ਸੀ ਤੇ ਸ਼ਾਮ ਦੀ ਮਤਲਬ ਰੋਟੀ ਦਾ ਵੀ ਔਖਾ ਹੋ ਜਾਂਦਾ, ਫਿਰ ਰੋਟੀ ਮੈਂ ਪਕਾ ਦਿੰਦੀ ਹਾਂ, ਕਿਸੇ ਵੇਲੇ ਭੇਜ ਦਈਦੀ ਰੋਟੀ। ਤੇ ਅੱਜ ਮੈਂ ਉੱਥੇ ਪਕਾ ਆਈ, ਸਬਜ਼ੀ ਬਣੀ ਸੀਗੀ ਚਣਿਆਂ ਦੀ, ਤੇ ਮੈਂ ਕਿਹਾ ਮੰਮੀ ਚਲੋ ਮੈਂ ਰੋਟੀ ਬਣਾ ਦਿੰਦੀ ਹਾਂ। ਤੇ ਦੀਪ ਵੀ ਘਰੇ ਸੀ, ਡੈਡੀ ਜੀ ਵੀ ਘਰੇ ਸੀ। ਡੈਡੀ ਤੇ ਚਲੋ ਆਉਂਦੇ ਜਾਂਦੇ ਰਹਿੰਦੇ, ਮੇਰੇ ਕੋਲ ਮਿਲ ਜਾਂਦੇ ਆ। ਮੰਮੀ ਨੂੰ ਫਿਰ ਮੈਂ ਚੱਲ ਕਿੰਨੇ ਦਿਨ ਹੋ ਗਏ ਆ ਗਈ ਨਹੀਂ ਸੀ ਮਿਲਣ, ਨਾਲੇ ਪਤਾ ਲੈ ਆਉਂਦੀ ਮੰਮੀ ਦਾ। ਤੇ ਮੈਂ ਤੇ ਉਦੋਂ ਦੀ ਗਈ ਆ, ਮੰਮੀ ਨੂੰ ਮਿਲੀ ਜਿਵੇਂ ਹੋਸਪਿਟਲ ਗਏ ਸੀ ਉਦੋਂ ਮਿਲੀ, ਤੇ ਜਾਂ ਅੱਜ ਗਏ ਫਿਰ ਮਿਲ ਕੇ ਆਏ ਆ।